ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਸਾਥੀਓ, ਅੱਜ ਅਸੀਂ ਅਹਿਮ ਮੁੱਦਾ ਜਿਹੜਾ ਪਿੰਡ ਬਠੋਈ ਕਲਾਂ, ਜ਼ਿਲ੍ਹਾ ਪਟਿਆਲਾ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਚੱਲ ਰਿਹਾ, ਲਗਾਤਾਰ ਜਥੇਬੰਦੀਆਂ, ਅਹ ਸਾਡੇ ਜਿਹੜੇ ਅ, ਆਗੂ ਨੇ ਜਥੇਬੰਦੀਆਂ ਦੇ, ਉਹਨਾਂ ਦੇ ਹੁਕਮਾਂ ਅਨੁਸਾਰ ਜੋ ਵੀ ਪਲੈਨਿੰਗ ਬਣਦੀ ਹੈ, ਚਾਹੇ ਉਹ ਧਰਨਾ ਦੇਣਾ ਹੈ, ਕਿਤੇ ਵੀ ਸੰਘਰਸ਼ ਕਰਨਾ ਹੈ, ਖਾਸ ਕਰਕੇ ਜ਼ਮੀਨ ਦਾ ਮੁੱਦਾ ਜਿਹੜਾ ਬਠੋਈ ਦਾ ਚੱਲ ਰਿਹਾ, ਉਸੇ ਨੂੰ ਲੈ ਕੇ ਅੱਜ ਅਸੀਂ ਇਕੱਠੇ ਹੋਏ ਹਾਂ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਅਜੈਬ ਸਿੰਘ ਬਠੋਈ ਜੀ, ਨਰੇਗਾ ਫਰੰਟ ਪੰਜਾਬ ਪ੍ਰਧਾਨ, ਕਿਉਂਕਿ ਲਗਾਤਾਰ ਬਠੋਈ ਦੇ ਵਿੱਚ ਜਿਹੜੀ ਬੱਤੀ ਤੇਤੀ ਕਿੱਲਿਆਂ ਦੀ ਬੋਲੀ ਦਿੱਤੀ ਸੀਗੀ ਐਸਸੀ ਭਾਈਚਾਰੇ ਨੇ, ਉਹਦੀ ਜਿਹੜੀ ਬੋਲੀ ਲੈ ਕੇ ਉੱਥੇ ਧੱਕੇ ਨਾਲ ਜੀਰੀ ਜਿਹੜੀ ਜਨਰਲ ਕੈਟਾਗਰੀ ਵੱਲੋਂ ਲਗਾਈ ਗਈ ਆ ਤੇ ਕੁੱਟਮਾਰ ਕੀਤੀ ਗਈ ਆ ਬੋਲੀ ਦੇ ਟਾਈਮ, ਉਹ ਸਾਰੀਆਂ ਗੱਲਾਂ ਨੂੰ ਲੈ ਕੇ ਲਗਾਤਾਰ ਸਾਡਾ ਜਿਹੜਾ ਸੰਘਰਸ਼ ਜਾਰੀ ਔਰ ਜਾਰੀ ਰਹੇਗਾ ਵੀ, ਜਦੋਂ ਤੱਕ ਸਾਨੂੰ ਸਾਡਾ ਰਾਈਟ ਹੱਕ ਨਹੀਂ ਮਿਲਦਾ, ਸਰਕਾਰ ਉਹਨਾਂ ਤੇ ਕਾਨੂੰਨੀ ਕਾਰਵਾਈ ਪਾ ਕੇ ਉਹਨਾਂ ਨੂੰ ਅੰਦਰ ਨਹੀਂ ਸਿੱਟਿਆ ਜਾਂਦਾ ਸਲਾਖਾਂ ਦੇ ਪਿੱਛੇ। ਸੋ ਜਥੇਬੰਦੀਆਂ ਦਾ ਹੁਕਮ ਆਇਆ ਸੀ ਕਿ ਵੱਡੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ ਦੇ ਆਗੂਆਂ ਨਾਲ, ਜਿਹੜੀ ਵੱਡੇ ਸਾਡੇ ਲੀਡਰਾਂ ਦੀ ਆਗੂ ਨੇ ਜਿਹੜੇ ਜਥੇਬੰਦੀਆਂ ਦੇ, ਉਹਨਾਂ ਦੀ ਗੱਲਬਾਤ ਚੱਲ ਰਹੀ ਆ ਕਿ ਆਪਾਂ ਨੂੰ ਪਾਰਟੀਆਂ ਵੀ ਸਹਿਯੋਗ ਕਰਨ ਲਈ ਤਿਆਰ ਨੇ, ਕਿਉਂਕਿ ਅਠਾਰਾਂ ਅਗਸਤ ਨੂੰ ਪਟਿਆਲੇ ਮਾਨਯੋਗ ਡੀਸੀ ਦਾ ਜਿਹੜਾ ਦਫ਼ਤਰ ਸੀਗਾ, ਉਹਨੂੰ ਘਿਰਾਓ ਕਰਨਾ ਸੀ ਅਸੀਂ ਨੇ ਕਿ ਤੁਸੀਂ ਪੈਸੇ ਪੋ- ਅਹ ਲੈ ਕੇ ਸਾਡੇ ਤੋਂ ਭਰਾ ਕੇ ਪਟੇ ਸਾਨੂੰ ਲੜਨ ਲਈ ਮਜਬੂਰ ਕਰ ਰਹੇ ਹੋ ਪਿੰਡ 'ਚ, ਤੇ ਅਸੀਂ ਮੁੱਲ ਦੀ ਲੜਾਈ ਥੋੜੀ ਲਈ ਆ, ਅਸੀਂ ਪੱਟੇ ਭਰੇ ਨੇ, ਸਾਨੂੰ ਕਬਜ਼ਾ ਦਿੱਤਾ ਜਾਵੇ ਜ਼ਮੀਨ ਦਾ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜਾ ਅਸੀਂ ਉੱਥੇ ਬਹੁਤ ਵੱਡਾ ਧਰਨਾ ਲਾਉਣਾ ਸੀ, ਪਰ ਜਥੇਬੰਦੀਆਂ ਦੇ ਆਗੂਆਂ ਦੇ ਹੁਕਮਾਂ ਅਨੁਸਾਰ ਅਸੀਂ ਨੇ ਜਿਹੜਾ ਉਹ ਧਰਨਾ ਹੈ ਕੱਲ ਅਠਾਰਾਂ ਅਗਸਤ ਦਾ ਪੋਸਟਪੋਨ ਕੀਤਾ ਗਿਆ ਹੈ, ਕਿਉਂਕਿ ਆਗੂਆਂ ਦਾ ਹੁਕਮ ਸੀਗਾ ਸੰਤ ਬਾਬਾ ਨਛੱਤਰ ਨਾਥ ਸ਼ੇਰਗਿੱਲ ਜੀ ਦਾ, ਵਿੱਕੀ ਪਰੋਚਾ ਜੀ, ਬਨੀ ਖੈਰਾ ਜੀ, ਹੈਪੀ ਲੋਟ ਜੀ ਤੇ ਹੋਰ ਵੀ ਜਿਹੜੇ ਜਥੇਬੰਦੀਆਂ ਦੇ ਆਗੂ ਨੇ ਸਾਡੇ ਨਾਲ ਜੁੜੇ ਹੋਏ, ਉਹਨਾਂ ਸਾਰਿਆਂ ਦਾ, ਦਲਜੀਤ ਚਾਹਨ ਜੀ ਸਾਡੇ ਪਵਨ ਵਾਲਮੀਕੀ ਤੀਰਥ ਪੰਜਾਬ ਦੇ ਪ੍ਰਧਾਨ, ਸਾਰਿਆਂ ਦਾ ਇਹ ਹੁਕਮ ਆ ਕਿ ਆਪਣੇ ਨਾਲ ਜਿਹੜੀਆਂ ਜਥੇਬੰਦੀਆਂ ਦੇ ਨਾਲ ਵੱਡੀਆਂ ਪਾਰਟੀਆਂ ਦੇ ਆਗੂਆਂ ਦਾ ਗੱਲਬਾਤ ਹੋਈ ਹੈ ਕਿ ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ ਜਿਸ ਦਿਨ ਤੁਸੀਂ ਧਰਨਾ ਲਾਉਣਾ। ਇਸ ਕਰਕੇ ਜਿਹੜਾ ਅਠਾਰਾਂ ਤਰੀਕ ਦਾ ਧਰਨਾ ਅਸੀਂ ਉਹਨੂੰ ਪੋਸਟਪੋਨ ਕਰਦੇ ਹਾਂ ਤੇ ਆਉਣ ਵਾਲੀ ਜਿਹੜੀ ਉਨੱਤੀ ਤਰੀਕ ਹੈ, ਉਨੱਤੀ ਅਗਸਤ ਨੂੰ, ਉਸ ਦਿਨ ਜ਼ਿਲ੍ਹਾ ਪਟਿਆਲਾ ਦੇ ਡੀਸੀ ਦਾ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਵੱਡੇ ਪੱਧਰ ਤੇ ਘਿਰਾਓ ਕੀਤਾ ਜਾਊਗਾ ਔਰ ਇਨਸਾਫ ਲੈ ਕੇ ਹੀ ਹਿੱਲਾਂਗੇ। ਜੈ ਭੀਮ, ਜੈ ਭਾਰਤ।
ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ।
ਜੋ ਹੁਣੀ ਮੇਰੇ ਵੱਡੇ ਭਰਾ ਦਰਸ਼ਨ ਮੈਨ ਜੀ ਨੇ ਦੱਸਿਆ ਕਿ ਅਸੀਂ ਡੇਟ ਅੱਗੇ ਕੀਤੀ ਹੈ। ਜੋ ਅਸੀਂ ਅਠਾਰਾਂ ਤਰੀਕ ਦਾ ਪ੍ਰੋਗਰਾਮ ਰੱਖਿਆ ਸੀ ਡੀਸੀ ਦਫ਼ਤਰ ਦਾ ਘਿਰਾਓ, ਪਰ ਉਸ ਨੂੰ ਅੱਗੇ ਪਾ ਕੇ ਅੱਜ ਉਨੱਤੀ ਤਰੀਕ ਡੇਟ ਕਲੀਅਰ ਕਰ ਦਿੱਤੀ ਹੈ ਕਿ ਉਨੱਤੀ ਤਰੀਕ ਨੂੰ ਅਸੀਂ ਡੀਸੀ ਦਫ਼ਤਰ ਦੇ ਵਿੱਚ ਜੇ ਪਿੰਡ ਬਠੋਈ ਕਲਾਂ ਦੇ ਵਿੱਚ ਹੋਈ ਮਾਰਕੁੱਟ ਔਰ ਜੋ ਬਾਰਾਂ ਲੱਖ ਪੰਜਾਬ ਸਰਕਾਰ ਨੇ ਖਜ਼ਾਨੇ ਦੇ ਵਿੱਚ ਪਾਇਆ, ਉਹਨਾਂ ਦਾ ਕਬਜ਼ਾ ਨਾ ਦਿੱਤਾ, ਤਾਂ ਆਉਣ ਵਾਲੀ ਉਨੱਤੀ ਤਰੀਕ ਨੂੰ ਪੂਰੇ ਪੰਜਾਬ ਦੀਆਂ ਧਾਰਮਿਕ, ਸਮਾਜਿਕ, ਅੰਬੇਡਕਰ ਜਥੇਬੰਦੀਆਂ, ਇਨਸਾਫ ਪਸੰਦ ਜਥੇਬੰਦੀਆਂ ਔਰ ਅਸੀਂ ਕੱਲ੍ਹ ਹੀ ਸੁਨਾਮ ਦੇ ਵਿਖੇ ਬਹੁਤ ਵੱਡਾ ਇਕੱਠ ਹੋਇਆ। ਅਠਾਈ ਜਥੇਬੰਦੀਆਂ ਦਾ ਜੋ ਇੱਕ ਗਰੁੱਪ ਬਣਿਆ, ਉਹ ਸਾਰਿਆਂ ਨੇ ਸਹਿਮਤੀ ਦਿੱਤੀ ਹੈ ਕਿ ਅਸੀਂ ਇਸ ਧਰਨੇ ਦੇ ਵਿੱਚ ਪਹੁੰਚ ਕੇ ਪਿੰਡ ਬਠੋਈ ਕਲਾਂ ਦੇ ਗਰੀਬ ਭਾਈਚਾਰੇ ਨੂੰ ਇਨਸਾਫ ਦਿਵਾਵਾਂਗੇ, ਕਿਉਂਕਿ ਦੋ ਢਾਈ ਮਹੀਨੇ ਅਸੀਂ ਇੰਤਜ਼ਾਰ ਕਰ ਲਿਆ। ਪਰ ਜੋ ਪਰਸੋਂ ਬਹੁਜਨ ਸਮਾਜ ਪਾਰਟੀ ਨੇ ਪਿੰਡ ਬਠੋਈ ਕਲਾਂ ਦੇ ਗਰੀਬ ਮਜ਼ਦੂਰ ਔਰ ਇਸ ਮੋਰਚੇ ਨੂੰ ਸਪੋਰਟ ਕੀਤੀ ਹੈ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਹੋਰ ਵੀ ਨੈਸ਼ਨਲ ਪਾਰਟੀਆਂ ਇਸ ਗਰੀਬ ਮਜ਼ਦੂਰ ਭਾਈਚਾਰੇ ਦੇ ਨਾਲ ਖੜਨ ਨੂੰ ਤਿਆਰ ਨੇ। ਸਾਰੀਆਂ ਇਸ ਮੋਰਚੇ ਵਿੱਚ ਆਉਣ ਲਈ ਸਾਨੂੰ ਕਾਲ ਕਰ ਰਹੀਆਂ ਨੇ ਕਿ ਅਸੀਂ ਤੁਹਾਡੀ ਸਪੋਰਟ ਕਰਾਂਗੇ। ਇਸ ਕਰਕੇ ਅਸੀਂ ਬਹੁਜਨ ਸਮਾਜ ਪਾਰਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੋਰਚੇ ਨੂੰ ਸਪੋਰਟ ਕੀਤੀ ਹੈ। ਔਰ ਜੋ ਉਨੱਤੀ ਤਰੀਕ ਨੂੰ ਇਹ ਪ੍ਰੋਗਰਾਮ ਰੱਖਿਆ ਗਿਆ, ਬਹੁਜਨ ਸਮਾਜ ਪਾਰਟੀ ਨੂੰ ਮੇਰੀ ਅਪੀਲ ਹੈ ਕਿ ਜੇ ਤੁਸੀਂ ਕਾਲ ਦੇ ਕੇ ਹਫ਼ਤੇ ਦਾ ਟਾਈਮ ਲਿਆ, ਅਗਰ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ ਤਾਂ ਉਨੱਤੀ ਤਰੀਕ ਨੂੰ ਪੂਰੇ ਸਮਾਜਿਕ, ਧਾਰਮਿਕ ਅੰਬੇਡਕਰ ਜਥੇਬੰਦੀਆਂ ਦਾ ਇਕੱਠ ਹੈ, ਤਾਂ ਤੁਸੀਂ ਵੀ ਵੱਧ ਤੋਂ ਵੱਧ ਇਸ ਮੋਰਚੇ ਵਿੱਚ ਪਹੁੰਚ ਕੇ ਇਹਨਾਂ ਲੋਕਾਂ ਨੂੰ ਇਨਸਾਫ, ਜਸਟਿਸ ਦਿਵਾਉਣ ਦਾ ਕੰਮ ਕਰਨਾ, ਕਿਉਂਕਿ ਅੱਜ ਪੰਜਾਬ ਦੇ ਵਿੱਚ ਗਰੀਬਾਂ ਮਜ਼ਦੂਰਾਂ ਤੇ ਦਿਨ ਪਰ ਦਿਨ ਅਤਿਆਚਾਰ, ਜ਼ੁਲਮ ਹੋ ਰਹੇ ਨੇ। ਔਰ ਜੋ ਪਾਰਟੀਆਂ ਦੇ ਵਿੱਚ, ਚਾਹੇ ਉਹ ਕਾਂਗਰਸ ਹੈ, ਅਕਾਲੀ ਦਲ ਹੈ, ਕੋਈ ਵੀ ਪਾਰਟੀ ਹੈ, ਉਹਨਾਂ ਦੇ ਵਿੱਚ ਜਿਹੜੇ ਸਾਡੇ ਐਸਸੀ ਲੀਡਰ ਬੈਠੇ ਨੇ, ਮੈਂ ਕਹਿੰਦਾ ਉਹ ਨੱਕ ਡੁਬੋ ਕੇ ਮਰ ਜਾਣ। ਅੱਜ ਪੰਜਾਬ ਦੇ ਵਿੱਚ ਗਰੀਬ ਮਜ਼ਦੂਰ ਦਿਨ ਦਿਹਾੜੇ ਕੁੱਟ ਰਿਹਾ, ਕਿਸੇ ਪਾਰਟੀ ਦਾ ਬਿਆਨ ਨਹੀਂ ਆਇਆ ਕਿ ਅਸੀਂ ਗਰੀਬਾਂ ਮਜ਼ਦੂਰਾਂ ਦੇ ਨਾਲ ਖੜੇ ਹਾਂ। ਸੋ ਮੈਂ ਸਿਰਫ ਇਸੇ ਕਰਕੇ ਬਹੁਜਨ ਸਮਾਜ ਪਾਰਟੀ ਦਾ ਧੰਨਵਾਦ ਕੀਤਾ ਹੈ ਕਿ ਉਹਨਾਂ ਨੇ ਗਰੀਬਾਂ ਮਜ਼ਦੂਰਾਂ ਦੇ ਇਸ ਮੋਰਚੇ ਨੂੰ ਸਪੋਰਟ ਕੀਤੀ ਹੈ। ਸੋ ਮੈਂ ਬੇਨਤੀ ਕਰਦਾ, ਉਨੱਤੀ ਤਰੀਕ ਨੂੰ ਡੀਸੀ ਦਫ਼ਤਰ ਤੇ ਪਹੁੰਚ ਕੇ ਅਸੀਂ ਅਰੋ ਮਰੋ ਜਾਂ ਲੜੋ ਦੀ ਆਰ ਪਾਰ ਦੀ ਲੜਾਈ ਲੜਾਂਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਵੀ ਫੂਕਾਂਗੇ ਔਰ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮੇ ਦਾ, ਕਿਉਂਕਿ ਐਸਸੀ ਮਿਨਿਸਟਰ ਹੋਣ ਦੇ ਬਾਵਜੂਦ ਵੀ ਅੱਜ ਗਰੀਬਾਂ ਮਜ਼ਦੂਰਾਂ ਦੀ ਗੱਲ ਨਹੀਂ ਕਰਦਾ, ਔਰ ਪੰਚਾਇਤ ਡਾਇਰੈਕਟਰ ਦਾ ਵੀ ਪੁਤਲਾ ਡੀਸੀ ਦਫ਼ਤਰ ਪਟਿਆਲਾ ਦੇ ਬਾਹਰ ਅੱਗੇ ਫੂਕਾਂਗੇ। ਅਗਰ ਇਹਨਾਂ ਨੂੰ ਦਸ ਦਿਨਾਂ ਦੇ ਵਿੱਚ ਇਨਸਾਫ ਹੋਈ ਮਾਰ ਕੁੱਟ ਦਾ ਨਾ ਮਿਲਿਆ ਔਰ ਜੋ ਬਾਰਾਂ ਲੱਖ ਇਹਨਾਂ ਨੇ ਭਰਿਆ, ਉਹਨਾਂ ਨੂੰ ਜ਼ਮੀਨ ਦਾ ਕਬਜ਼ਾ ਨਾ ਮਿਲਿਆ, ਉਹ ਸਾਰੀਆਂ ਲਾਸਟ ਦੇ ਵਿੱਚ ਸਾਰੀਆਂ ਅੰਬੇਡਕਰ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਨੱਤੀ ਤਰੀਕ ਨੂੰ ਪਟਿਆਲਾ ਡੀਸੀ ਦਫ਼ਤਰ ਪਹੁੰਚ ਕੇ ਇਹਨਾਂ ਪਿੰਡ ਬਠੋਈ ਕਲਾਂ ਦੇ ਮਜ਼ਦੂਰ ਭਾਈਚਾਰੇ ਨੂੰ ਇਨਸਾਫ ਦਿਵਾਉਣ ਦਾ ਅਸੀਂ ਕੰਮ ਕਰੀਏ, ਤਾਂ ਕਿ ਗਰੀਬਾਂ ਮਜ਼ਦੂਰਾਂ ਤੇ ਹੋਣ ਵਾਲੇ ਅਤਿਆਚਾਰ ਬੰਦ ਹੋ ਜਾਣ। ਔਰ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਐਸਸੀ ਬੀਸੀ ਮਹਾਪੰਚਾਇਤ ਮੋਹਾਲੀ, ਉਹਨਾਂ ਦਾ ਵੀ ਸਮਰਥਨ ਹੈ। ਜਬਰ ਜ਼ੁਲਮ ਵਿਰੋਧੀ ਫਰੰਟ, ਉਹਨਾਂ ਦਾ ਵੀ ਸਮਰਥਨ ਹੈ। ਟੋਟਲ ਜਥੇਬੰਦੀਆਂ ਦਾ ਇਸ ਮੋਰਚੇ ਨੂੰ ਸਮਰਥਨ ਹੈ। ਔਰ ਉਨੱਤੀ ਤਰੀਕ ਨੂੰ ਬਹੁਤ ਵੱਡੇ ਪੱਧਰ ਤੇ ਅਸੀਂ ਇਕੱਠੇ ਹੋ ਕੇ ਇਹਨਾਂ ਦਾ ਪੁਤਲੇ ਫੂਕ ਮੁਜ਼ਾਹਰਾ ਕਰਕੇ ਪਿੰਡ ਬਠੋਈ ਕਲਾਂ ਦੇ ਮਜ਼ਦੂਰ ਭਾਈਚਾਰੇ ਨੂੰ ਇਨਸਾਫ ਲੈ ਕੇ ਦੇਵਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਔਰ ਸਾਡੀ
ਬਾਬਾ ਸਾਹਿਬ ਤੇਰੀ ਸੋਚ ਤੇ
ਸਾਡੀ ਜਿਹੜੀ ਇਹ ਲੜਾਈ ਆ, ਇਹ ਸਾਡੀ ਜਿਹੜੀ ਬਠੋਈ ਕਲਾਂ ਦੇ ਮਸਲੇ ਦੀ ਲੜਾਈ ਆ, ਇਹ ਲੜਾਈ ਆਰ ਪਾਰ ਦੀ ਹੋਊਗੀ, ਕਿਉਂਕਿ ਇਹ ਜਥੇਬੰਦੀਆਂ ਦੇ ਅਜੈਬ ਸਿੰਘ ਜਾਂ ਦਰਸ਼ਨ ਮੈਨ ਦਾ ਫੈਸਲਾ ਨਹੀਂ, ਇਹ ਸਾਰੇ ਆਗੂਆਂ ਦਾ ਫੈਸਲਾ ਔਰ ਪਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਦੇ ਸਰਪ੍ਰਸਤ ਸੰਤ ਬਾਬਾ ਨਛੱਤਰ ਨਾਥ ਸ਼ੇਰਗਿੱਲ ਜੀ ਦਾ ਹੁਕਮ ਆ ਕਿ ਇਹਦੇ ਵਿੱਚ ਅਸੀਂ ਪੱਕਾ ਮੋਰਚਾ ਲਾਵਾਂਗੇ ਡੀਸੀ ਦਫ਼ਤਰ ਦੇ ਅੱਗੇ। ਇਹ ਹੁਣ ਇਸ ਤੋਂ ਬਾਅਦ ਅਸੀਂ ਇਹ ਨਹੀਂ ਵੀ ਇੱਕ ਦਿਨ ਦਾ ਧਰਨਾ ਹੋਊਗਾ, ਪੱਕਾ ਹੀ ਸਾਡਾ ਮੋਰਚਾ ਲੱਗੂਗਾ। ਔਰ ਉੱਥੇ ਪੁਤਲਾ ਜਿਹੜਾ ਬਾਈ ਜੀ ਨੇ ਦੱਸਿਆ, ਸਰਕਾਰ ਦਾ, ਪ੍ਰਸ਼ਾਸਨ ਦਾ, ਮਾੜੇ ਸਿਸਟਮ ਦਾ ਜਿਹੜਾ ਅਸੀਂ ਪੁਤਲੇ ਵੀ ਜਲਾਵਾਂਗੇ। ਜੈ ਭੀਮ,
ਜੈ ਭਾਰਤ।